ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਪੁਲਿਸ ਦੀ ਬਹੁਤ ਵੱਡੀ ਅਪਡੇਟ, ਇੱਕ ਹੋਰ ਲਿਸਟ ਜਾਰੀ ਕਰ ਦਿੱਤੀ ਗਈ ਹੈ ਅਤੇ ਨਾਲ ਹੀ ਉਹਨਾਂ ਦੇ ਜੋ ਸਕੋਰ ਕਾਰਡ ਸੀ, ਉਹਨਾਂ ਨੂੰ ਵੀ ਅਪਡੇਟ ਕਰ ਦਿੱਤਾ ਗਿਆ ਹੈ ਅਤੇ ਜੋ ਸੀ ਮੈਰਿਟ ਲਿਸਟ ਜੋ ਕੱਟ ਆਫ ਗਈ ਸੀ ਫਿਜ਼ੀਕਲੀ, ਉਸ ਨੂੰ ਵੀ ਥੋੜ੍ਹਾ ਜਿਹਾ ਅਪਡੇਟ ਕਰ ਦਿੱਤਾ ਗਿਆ ਹੈ। ਤੁਹਾਨੂੰ ਸਾਰਾ ਇਸ ਵੀਡੀਓ 'ਚ ਦੱਸਦੇ ਹਾਂ। ਸਭ ਤੋਂ ਪਹਿਲਾਂ ਥੱਲੇ ਸਕਰੋਲ ਕਰਦੇ ਹਾਂ, ਇੰਸਟਰਕਸ਼ਨ ਦੇਖਦੇ ਹਾਂ ਉਹਨਾਂ ਦਾ ਜੋ 19/9/2025 ਨੂੰ ਜੋ ਅਪਡੇਟ ਹੋਇਆ ਸੀ, ਉਹਨਾਂ ਦੇ ਨੋਟੀਫਿਕੇਸ਼ਨ ਨੂੰ ਵੇਖਦੇ ਹਾਂ। ਸਭ ਤੋਂ ਪਹਿਲਾਂ ਇੱਥੇ ਲਿਖਿਆ ਹੋਇਆ ਹੈ ਕਿ 3756 ਆਬਜੈਕਸ਼ਨਾਂ ਲੱਗੀਆਂ ਸੀ, ਜਿਸ ਵਿੱਚ ਉਹਨਾਂ ਦਾ ਰਿਵਿਊ ਹੋਣ ਕਰਕੇ ਟੋਟਲ ਉਹਨਾਂ ਦੇ ਸੱਤ ਗਲਤੀਆਂ ਹੋਈਆਂ ਸੀ ਜੀ। ਮਿਸਟੇਕ ਹੋਣ ਕਰਕੇ ਉਹਨਾਂ ਨੇ ਹੁਣ ਕੱਟ ਆਫ ਤੇ ਆਬਜੈਕਸ਼ਨਾਂ ਨੂੰ ਵੀ ਸਾਰਾ ਅਪਡੇਟ ਕਰ ਦਿੱਤਾ ਗਿਆ ਹੈ। ਤਾਂ ਦੁਬਾਰਾ ਵੇਖਦੇ ਹਾਂ ਹੁਣ ਜੋ ਕੱਟ ਆਫ ਗਈ ਹੈ ਦੋਸਤੋ, ਤਾਂ ਆਹ ਸਾਰੀ ਕੱਟ ਆਫ ਤੁਸੀਂ ਵੇਖ ਸਕਦੇ ਹੋ। BC ਦੀ ਥੋੜ੍ਹੀ ਜਿਹੀ ਘੱਟ ਗਈ ਹੈ, ਪਹਿਲਾਂ 74 ਸੀ, ਹੁਣ 73 ਤੇ ਹੋ ਗਈ ਹੈ। ਅਲੱਗ-ਅਲੱਗ ਕੈਟਾਗਰੀ ਦੀ ਅਲੱਗ-ਅਲੱਗ ਕੱਟ ਆਫ ਦੇਖ ਸਕਦੇ ਹੋ। ਮੈਂ ਸਕਰੋਲ ਕਰਦੇ ਆਉਂਦਾ ਹਾਂ ਤਾਂ ਸਾਰੀ ਕੈਟਾਗਰੀ ਦੀ ਅਲੱਗ-ਅਲੱਗ ਕੱਟ ਆਫ ਵੀ ਤੁਸੀਂ ਵੇਖ ਸਕਦੇ ਹੋ। ਤਾਂ ਇਹ ਪੰਜਾਬ ਪੁਲਿਸ ਦਾ ਬਹੁਤ ਵੱਡਾ ਅਪਡੇਟ ਹੈ। ਹੁਣ ਗੱਲ ਕਰਦੇ ਹਾਂ ਜੋ ਨਵੀਂ ਲਿਸਟ ਜਾਰੀ ਹੋਈ ਹੈ। ਉਹ ਨਵੀਂ ਲਿਸਟ ਜਾਰੀ ਆ ਦੋਸਤੋ, ਜੋ ਬੱਚੇ ਰਹਿ ਗਏ ਸੀ, ਹੁਣ ਉਹਨਾਂ ਦਾ ਵੀ ਨਾਮ ਆ ਗਿਆ ਹੈ। ਦੋਸਤੋ, ਤੁਸੀਂ ਆਪਣਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਓ, ਉੱਥੇ ਤੁਹਾਨੂੰ ਇਹ ਲਿਸਟ ਸਾਰੀ ਮਿਲ ਜਾਏਗੀ, ਸਾਰਾ ਨੋਟੀਫਿਕੇਸ਼ਨ ਸਾਰੇ ਮਿਲ ਜਾਣਗੇ। ਆਪਣਾ ਟੈਲੀਗ੍ਰਾਮ ਚੈਨਲ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ, ਇਸੇ ਹੀ ਜਲਦੀ ਉਹਨੂੰ ਜੁਆਇਨ ਕਰ ਲਓ, ਸਾਰਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਏਗਾ। ਤਾਂ I hope ਤੁਹਾਨੂੰ ਸਾਰਿਆਂ ਨੂੰ ਡਾਊਟ ਕਲੀਅਰ ਹੋ ਗਿਆ ਹੋਵੇਗਾ ਕਿ ਜੋ ਕੀ ਸੀ ਅਪਡੇਟ। ਤਾਂ ਤੁਸੀਂ ਪੰਜਾਬ ਪੁਲਿਸ ਦੀ ਅਫੀਸ਼ੀਅਲ ਸਾਈਟ ਖੋਲ੍ਹ ਕੇ ਥੱਲੇ ਇੰਸਟਰਕਸ਼ਨ ਵੀ ਦੇਖ ਸਕਦੇ ਹੋ, ਜੋ ਥੋੜ੍ਹਾ ਜਿਹਾ ਚੇਂਜ ਹੋਇਆ ਸੀ, ਤਾਂ ਸਾਰਾ ਕੁਝ ਲਿਖਿਆ ਹੋਇਆ। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਧੰਨਵਾਦ ਜੀ।